ਪੰਨੂਆ ਇਹ ਪੰਜਾਬ ਦਾ ਮਾਹੌਲ ਤੋੜਨ ਲੱਗਿਆ ਹੋਇਆ। ਸਾਡੇ ਜਿਹੜੇ ਮਜ਼ਦੂਰ ਵਰਗ ਨਹੀਂ ਹੈਗੇ, ਉਹ ਸਾਡੇ ਸਿਰ ਦੇ ਤਾਜ ਨੇ। ਸਾਡੇ ਸਾਰੇ ਕੰਮ ਕਰਦੇ ਆ, ਫੈਕਟਰੀਆਂ ਉਹ ਚਲਾਉਂਦੇ ਪਏ ਆ। ਅਸੀਂ ਤਾਂ ਕੰਮ ਹੀ ਨਹੀਂ ਕਰਦੇ ਪਏ, ਅਸੀਂ ਤਾਂ ਕੁਰਸੀ ਲੱਤ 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 ਰੱਖ ਕੇ ਬਹਿਣਾ, ਕੰਮ ਸਾਰਾ ਉਹਨਾਂ ਨੇ ਕਰਨਾ, ਪੈਸੇ ਉਹ ਕਮਾ ਕੇ ਦੇ ਰਹੇ ਨੇ, ਅਸੀਂ ਤਾਂ ਜੇਬਾਂ 'ਚ ਪੈਸੇ ਪਾਉਣ ਵਾਲੇ ਆ।
ਹੁਣ ਜੇ ਨੌਵੀਂ ਦਸਵੀਂ ਦੇ ਮੇਲੇ ਤੇ ਤੁਹਾਡਾ ਜਿਹੜਾ ਫਰੰਟ ਵਾ, ਉਹ ਕੀ ਕੰਮ ਕਰੇਗਾ?
ਅਸੀਂ ਬਾਬੂ ਜੀ ਦੀ ਸੁਰੱਖਿਆ ਗਦਾ ਲੈ ਕੇ ਅਸੀਂ ਬਾਹਰ ਬੈਠਾਂਗੇ, ਸ਼੍ਰੀ ਹਨੂਮਾਨ ਚਾਲੀਸਾ ਦਾ ਜਾਪ ਕਰਾਂਗੇ, ਭਗਵਾਨ ਭੋਲੇਨਾਥ ਦੀ ਆਰਾਧਨਾ ਕਰਾਂਗੇ, ਸ਼੍ਰੀ ਗਣੇਸ਼ ਜੀ ਦੀ ਆਰਾਧਨਾ ਕਰਾਂਗੇ, ਸ਼੍ਰੀ ਕਾਰਤਿਕ ਜੀ ਦੀ ਆਰਾਧਨਾ ਕਰਾਂਗੇ। ਮਹਾਮਾਈ ਨਵਰਾਤਰੇ ਚੱਲਦੇ ਪਏ ਆ। ਇਹਨਾਂ ਲੋਕਾਂ ਨੂੰ ਪਹਿਲਾਂ ਸੁੱਤੇ ਪਏ ਹੁੰਦੇ ਆ, ਉਦੋਂ ਧਮਕੀ ਦਿੰਦੇ ਆ ਨਵਰਾਤਰਿਆਂ 'ਚ, ਕਦੇ ਦੀਵਾਲੀ ਨੂੰ ਐ ਕਰਦੇ ਆ, ਕਦੇ ਇਹ ਕਰ ਦਿਆਂਗੇ। ਕਰਕੇ ਦਿਖਾਵੇ, ਮੈਂ ਅਯੁੱਧਿਆ ਵੀ ਜਾਊਂਗਾ, ਸ਼੍ਰੀ ਰਾਮ ਮੰਦਿਰ ਦੇ ਵਿੱਚ ਜਾ ਕੇ ਲਲਕਾਰ ਹੀ ਮਾਰੂੰਗਾ। ਪਹਿਲਾਂ ਵੀ ਅਸੀਂ ਲਲਕਾਰ ਲਲਕਾਰ ਮਾਰੀ ਸੀ ਬਈ ਪੰਨੂ ਜਿੱਥੇ ਵੀ ਹੈਗਾ ਇਹਦਾ ਵੱਧ ਮੈਂ ਕਰੂੰਗਾ, ਡੇਢ ਕਰੋੜ ਰੁਪਈਆ ਇਨਾਮ ਮੈਂ ਦਊਂਗਾ ਇਕੱਲਾ, ਜਿਹੜਾ ਇਹਨੂੰ ਅਮਰੀਕਾ ਜਾਂ ਇਹਨੂੰ ਕੈਨੇਡਾ ਮਾਰੂਗਾ ਇਹਨੂੰ।
ਉਹਦੇ ਗੁਰਕੇ ਇੱਥੇ ਜੀ ਪੂਰੇ ਕਾਇਮ ਨੇ, ਜਿੱਦਾਂ ਕਿ ਅਹ, ਲਿਖੇ ਜਿਹੜਾ ਖਾਲਿਸਤਾਨ ਦੇ ਨਾਅਰੇ।
ਉਹ ਭਾਜੀ ਖਾਲਿਸਤਾਨ ਨਾ ਕਦੇ ਬਣਨਾ, ਨਾ ਕਦੇ ਬਣੂਗਾ। ਜਿਹੜੇ ਮੁੱਠੀ ਭਰ ਲੋਕ ਨੇ ਪੰਜਾਬ ਵਿੱਚ ਪੰਨੂ ਦੇ ਬਹਿਕਾਵੇ ਚ ਆਉਂਦੇ ਨੇ, ਮੈਂ ਉਹਨਾਂ ਦੇ ਮਾਂ ਪਿਓ ਨੂੰ ਕਹੂੰਗਾ ਵੀ ਇਹਨਾਂ ਨੂੰ ਬੱਚਿਆਂ ਨੂੰ ਰੋਕ ਲਓ। ਫਿਰ ਜਦੋਂ ਪੁਲਿਸ ਫੜ ਲੈਂਦੀ ਆ, ਫਿਰ ਉਹਨਾਂ ਦੇ ਮਾਂ ਪਿਓ ਅੱਗੇ ਆਉਂਦੇ ਆ, ਅਖਬਾਰਾਂ 'ਚ ਆਉਂਦੇ ਆ, ਐਡੇ ਐਡੇ ਸੁਰਖੀਆਂ ਲਵਾਉਂਦੇ ਆ, ਸਾਡੇ ਬੱਚੇ ਨਿਰਦੋਸ਼ ਆ। ਨਿਰਦੋਸ਼ ਨਹੀਂ ਹੈਗੇ, ਇਹ ਫੇਸਬੁੱਕ ਰਾਹੀਂ, ਇੰਸਟਾਗ੍ਰਾਮ ਰਾਹੀਂ ਬਹਿਕਾਵੇ 'ਚ ਆਉਂਦੇ ਨੇ। ਕੋਈ ਪੈਸੇ ਦੇ ਲਾਲਚ ਨਾ ਕਰ, ਰੋਟੀ ਚਾਰ ਨਾ ਖਾ ਲਓ, ਆਪਣਾ ਆਰਾਮ ਨਾਲ ਕੰਮ ਕਰ ਲਓ। ਮੈਂ ਤਾਂ ਇਹ ਕਹੂੰਗਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹੂੰਗਾ, ਮੀਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਸਾਡੇ ਮੰਦਰਾਂ ਦੀ ਸੁਰੱਖਿਆ ਕਰੋ ਬਟਾਲਾ ਜ਼ਿਲ੍ਹੇ ਦੀ, ਤੁਹਾਡੀ ਜ਼ਿੰਮੇਵਾਰੀ ਬਟਾਲਾ ਜ਼ਿਲ੍ਹੇ ਦੀ ਆ। ਅਗਰ ਕੋਈ ਜ਼ਿੰਮੇਵਾਰੀ ਨੁਕਸਾਨ ਹੁੰਦਾ ਜਾਂ ਬਾਬੂ ਜੀ ਦਾ ਜਾਂ ਕਿਸੇ ਵੀ ਮੰਦਰ ਦਾ ਪੰਜਾਬ ਵਿੱਚ, ਤਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਧੰਨਵਾਦ।
ਜੈ ਸ਼੍ਰੀ ਰਾਮ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ। ਮੈਂ ਜਿਹੜੇ ਕਿ ਗੁਰਸਿਮਰਨ ਸਿੰਘ ਮੰਡ ਜੀ ਸਾਡੇ ਬਟਾਲੇ ਦੇ ਵਿੱਚ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਰਾਸ਼ਟਰੀ ਪ੍ਰਧਾਨ ਜੀ ਹੈ ਤੇ ਪਵਨ ਕੁਮਾਰ ਪੰਮਾ ਜੀ ਦਾ ਵੀ ਮੈਂ ਧੰਨਵਾਦ ਕਰਦਾ, ਜਿਹੜਾ ਕਿ ਅਚਲੇਸ਼ਵਰ ਧਾਮ ਦੇ ਵਿੱਚ ਉਹਨਾਂ ਨੇ ਸਾਨੂੰ ਇੱਥੇ ਗ੍ਰਹਿ ਵਿਖੇ ਬਿਠਾਇਆ ਜੀ। ਤੇ ਮੈਂ ਇਸ ਚੀਜ਼ ਨੂੰ ਕਹਿਣਾ ਚਾਹੁੰਦਾ, ਜਿਹੜਾ ਕਿ ਗੁਰਵੰਤ ਸਿੰਘ ਪੰਨੂ ਕੁੱਤੇ ਨੇ ਇਸ ਚੀਜ਼ ਦਾ ਜਿਹੜਾ ਮੈਸੇਜ ਦਿੱਤਾ ਏ, ਅਚਲੇਸ਼ਵਰ ਧਾਮ ਦਾ ਨਾਮ ਲਿੱਤਾ ਉਹਨੇ, ਆਪਾਂ ਉਹਦੀ ਜੀਭ ਕੱਢ ਲਾਂਗੇ, ਜੀਭ ਕੱਢ ਕੇ ਉਹ ਟੋਟੇ ਟੋਟੇ ਕਰ ਦਾਂਗੇ। ਜਿਹੜਾ ਕਿ ਇਹਨੇ ਗੁਰਵੰਤ ਸਿੰਘ ਪੰਨੂ ਨੇ ਵੀ ਵਿਦੇਸ਼ ਵਿੱਚ ਬਹਿ ਕੇ ਧਮਕੀਆਂ ਲਾਂਦਾ, ਪੰਜਾਬ ਦਾ ਮਾਹੌਲ ਖਰਾਬ ਕਰਦਾ, ਆਪਾਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਕਿ ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਕੋਈ ਬੋਲੇਗਾ, ਜਿਹੜਾ ਬੋਲੇਗਾ ਤੇ ਉਹਦੀ ਜੀਭ ਲਾਹ ਲਾਂਗੇ, ਤੇ ਜਿਹੜਾ ਲਿਖੇਗਾ ਤੇ ਉਹਦੀਆਂ ਬਾਹਾਂ ਲਾਹ ਲਾਂਗੇ। ਜਿਹੜਾ ਮਰਜ਼ੀ ਆਵੇ, ਆਪਾਂ ਵਿਰੋਧ ਕਰਾਂਗੇ ਉਹ ਖਲੋ ਕੇ।
ਜੇ ਜਿਹੜਾ ਪੰਨੂ ਬੈਠਾ ਏ ਬੈਠ ਬਾਹਰ ਬੈਠ ਕੇ, ਦੇਖੋ ਜੀ, ਪ੍ਰਧਾਨ ਉਹਨਾਂ ਨੂੰ ਪਾਕਿਸਤਾਨ ਤੋਂ ਧਮਕੀਆਂ ਲੱਗ ਰਹੀਆਂ। ਇਹਨਾਂ ਕੋਲ ਰਿਕਾਰਡ ਵੀ ਪਿਆ ਸਾਰਾ WhatsApp ਤੇ, ਜਿਹੜਾ ਕਿ ਉਹਨਾਂ ਨੂੰ ਕੋਲਾਂ ਕਰ ਰਹੇ ਨੇ। ਤੇ ਦੇਖੋ, ਪਵਨ ਕੁਮਾਰ ਪੰਮਾ ਜੀ ਨੂੰ ਜਿਹੜਾ ਕਿ ਸੁਰੱਖਿਆ ਜ਼ਰੂਰ ਦੇਣੀ ਚਾਹੀਦੀ ਹੈ। ਆਲਰੇਡੀ ਇਹ ਸੰਸਥਾ ਦੇ ਮੁਖੀ ਨੇ, ਇਹਨਾਂ ਨੇ ਆਲਰੇਡੀ ਸਵੇਰੇ ਚਾਰ ਵਜੇ ਵੀ ਆਉਣਾ ਵਾ, ਕਿਸੇ ਟਾਈਮ ਤਿੰਨ ਵਜੇ ਵੀ ਆਉਣਾ, ਜਿਹੜੇ ਟਾਈਮ ਇਹਨਾਂ ਦਾ ਵੀ ਟਾਈਮ ਜਿਹੜਾ ਕਿ ਭੋਲੇਨਾਥ ਇਸ਼ਨਾਨ ਕਰਨ ਦਾ ਟਾਈਮ ਹੈ, ਕਿਸੇ ਟਾਈਮ ਹੀ ਇਹ ਆਉਂਦੇ ਨੇ। ਤੇ ਪਹਿਲੇ ਨੰਬਰ ਤੇ ਆਪਾਂ ਇਹ ਕਹਿਣਾ ਚਾਹੁੰਦੇ ਆ, ਸ਼ਹਿਜ਼ਾਦ ਭੱਟੀ ਨੂੰ ਵੀ, ਜਿਹੜਾ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ, ਇਹਦੇ ਸਿਰ ਤੇ ਵੀ ਛਿੱਤਰ ਮਾਰਾਂਗੇ। ਜਿਹੜਾ ਕਿ ਇਹ ਕੁੱਤਾ ਉਹ ਬਹਿ ਜਗ੍ਹਾ ਤੇ ਭੌਂਕਦਾ ਏ, ਆਪਾਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਅਚਲੇਸ਼ਵਰ ਧਾਮ ਵੱਲੋਂ ਗੁਰਸੇਵਕ ਸਿੰਘ ਮੰਡ ਸਾਹਿਬ ਦਾ ਬਟਾਲਾ ਅਚਲੇਸ਼ਵਰ ਧਾਮ ਪਹੁੰਚਣ ਦੇ ਬਹੁਤ ਬਹੁਤ ਧੰਨਵਾਦੀ ਹੈ, ਕਿਉਂਕਿ ਇਹਨਾਂ ਨੇ ਬਟਾਲੇ ਦੀ, ਇਕੱਲੇ ਅਚਲੇਸ਼ਵਰ ਧਾਮ ਦੀ ਨਹੀਂ, ਸਾਰੇ ਪੰਜਾਬ ਦੇ ਮੰਦਰਾਂ ਦੀ ਇੱਕ ਆਵਾਜ਼ ਉਠਾਈ ਹੈ, ਜਿਹੜਾ ਕਿ ਸਾਨੂੰ ਬੜਾ ਗਰਵ ਨਾਲ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਐਸਾ ਸਿੱਖ ਸੰਗਤ ਦਾ ਬੰਦਾ ਜਿਹੜਾ ਹੈ, ਉਹ ਹਿੰਦੂ ਸਿੱਖ ਭਾਈਚਾਰੇ ਦੇ ਨਾਲ ਬੱਝਾ, ਉਹ ਸਾਰੇ ਪੰਜਾਬ ਦੀ ਆਵਾਜ਼ ਉਠਾਉਂਦਾ ਹੈ। ਜਿੱਥੋਂ ਤੱਕ ਮੰਦਿਰ ਦੀ ਸੁਰੱਖਿਆ ਦੀ ਗੱਲ ਹੈ ਔਰ ਜਿੱਥੋਂ ਤੱਕ ਤੁਸੀਂ ਮੈਨੂੰ ਪੁੱਛਿਆ ਕਿ ਤੁਸੀਂ ਐਸਐਸਪੀ ਸਾਹਿਬ ਕੋਲ ਗਏ ਸੀ ਤੇ ਤੁਹਾਨੂੰ ਕੀ ਵਿਸ਼ਵਾਸ, ਅਸੀਂ ਵੀ ਮੰਡ ਸਾਹਿਬ ਸਾਰੇ ਕੋ ਪੱਚੀ ਤੋਂ ਤੀਹ ਟਰਸਟੀ ਹੈ ਮੰਦਿਰ ਦੇ, ਅਸੀਂ ਸਾਰੇ ਗਏ ਸਾਂ।
ਜੀ ਜੀ ਮੈਂ ਦੇਖਿਆ, ਉਹ ਗਿਆ ਸੀ, ਤੁਸੀਂ ਗਏ ਸੀ।
ਸਾਨੂੰ ਵਿਸ਼ਵਾਸ ਤੇ ਬਹੁਤ ਜ਼ਿਆਦਾ ਦਿੱਤਾ ਗਿਆ, ਲੇਕਿਨ ਅੱਜ ਦੀ ਤਰੀਕ ਦੇ ਵਿੱਚ ਵੀ ਦੋ ਬੰਦੇ ਪੁਲਿਸ ਦੇ ਨੇ, ਉਹਨਾਂ ਨੂੰ ਕਦੀ ਆ ਜਾਂਦੇ ਨੇ, ਕਦੀ ਚਲ ਜਾਂਦੇ ਨੇ।
ਮਿੱਠੀ ਗੋਲੀ ਹੋਈ ਆ।
ਔਰ ਜਿਹੜਾ ਇੱਥੋਂ ਦਾ ਐਸਐਚਓ ਹੈ, ਉਹ ਵੀ ਸਾਨੂੰ ਲਾਰਾ ਲੋਪਾ ਲਾਈ ਜਾਂਦਾ, ਮੈਂ ਬੰਦੇ ਦੇ ਰਿਹਾ, ਬੰਦੇ ਆ ਰਿਹਾ। ਲੇਕਿਨ ਇਸ ਗੱਲ ਦਾ ਅਸੀਂ ਬੜੇ ਆਪਣੇ ਆਪ 'ਚ ਹੀ ਬੜੇ ਸਕਸ਼ਮ ਹੈ, ਕਿਉਂਕਿ ਅਸੀਂ ਬੜੀ ਜੰਗ ਲੜੀ ਹੈ ਮੰਦਿਰ ਕਰਕੇ। ਮੇਰੇ ਖਿਆਲ ਸਾਰੀ ਪ੍ਰੈਸ ਨੂੰ ਪਤਾ, ਬੜੀਆਂ ਮਾਰਾਂ ਖਾਧੀਆਂ, ਬੜੀਆਂ ਬਾਹਾਂ ਤੁੜਾਈਆਂ ਔਰ ਪੱਚੀ ਦਿਨ ਮੈਂ ਆਈਸੀਯੂ 'ਚ ਰਿਹਾ। ਸੁਰੱਖਿਆ ਤੇ ਸਾਨੂੰ ਚਾਹੀਦੀ ਹੈ ਵੀ ਸਾਰੇ ਸਾਡੇ ਜਿਹੜੇ ਭਗਤ ਸਵੇਰੇ ਦੋ ਵਜੇ ਤੋਂ ਬੰਟੀ ਜੀ ਇੱਥੇ ਆਉਣਾ ਸ਼ੁਰੂ ਕਰ ਦਿੰਦੇ, ਤੁਸੀਂ ਵੀ ਇਹਨਾਂ ਵਿੱਚ ਵੀ ਸਾਰੇ ਮੁੰਡੇ ਦੋ ਵਜੇ ਸਵੇਰੇ ਮੰਦਿਰ ਖੋਲ੍ਹਣ ਤੇ ਆ ਜਾਂਦੇ ਨੇ। ਉਹਨਾਂ ਸੇਵਕਾਂ ਦੀ, ਸ਼ਿਵ ਭਗਤਾਂ ਦੀ ਅਸੀਂ ਬਹੁਤ ਜ਼ਰੂਰੀ ਸਮਝਦੇ ਵੀ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਏ। ਲੇਕਿਨ ਸੁਰੱਖਿਆ ਨਾਮ ਦੀ ਅਜੇ ਤੱਕ, ਅੱਜ ਇਸ ਗੱਲ ਨੂੰ ਮੇਰੇ ਖਿਆਲ ਪੰਜ ਦਿਨ ਹੋ ਗਏ, ਸੁਰੱਖਿਆ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਐਸਪੀ ਸਾਹਿਬ ਨਾਲ ਦੁਬਾਰਾ ਅਸੀਂ ਰਿਕੁਐਸਟ ਕਰਨੇ ਹਾਂ ਹੁਣ ਮੀਡੀਆ ਦੇ ਰਾਹੀਂ ਵੀ ਸੁਰੱਖਿਆ ਨਾਮ ਦੀ ਕੋਈ ਚੀਜ਼ ਨਹੀਂ। ਅੱਜ ਅਸੀਂ ਸਮਝਦੇ ਸਾਡੇ ਹਿੰਦੂ ਸਿੱਖ ਸੰਗਠਨ ਦੇ ਜਿਹੜੇ ਮੰਡ ਸਾਹਿਬ ਆਏ ਨੇ, ਮੇਰੇ ਖਿਆਲ ਉਹਨਾਂ ਨੇ ਵੀ ਮੰਦਰਾਂ ਬਾਰੇ ਔਰ ਇਸ ਅਚਲੇਸ਼ਵਰ ਧਾਮ ਬਾਰੇ ਬਹੁਤ ਜ਼ੋਰ ਤਰੀਕੇ ਨਾਲ ਤੁਹਾਨੂੰ ਇਹ ਆਵਾਜ਼ ਉਠਾਈ ਹੈ ਔਰ ਇਹਦੇ ਤੇ ਪੂਰਾ ਧਿਆਨ ਦਿਓ ਔਰ ਜਿਹੜੀ ਹਿੰਦੂਆਂ ਦੀ ਸੁਰੱਖਿਆ ਹੈ ਉਹਨੂੰ ਪੂਰਾ ਕਰੋ। ਨੰਬਰ ਦੋ, ਜਿਹੜੀ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਜਿਹੜੀ ਪੰਨੂ ਨੇ ਉਠਾਈ ਹੈ, ਉਹ ਮੈਂ ਐਸਐਸਪੀ ਸਾਹਿਬ ਨੂੰ ਉਦੋਂ ਵੀ ਕਿਹਾ ਸੀ ਵੀ ਜਿਹੜਾ ਸਾਡੇ ਪ੍ਰਵਾਸੀ ਨੇ ਉਹ ਸਾਰੇ ਬਟਾਲੇ ਦੀ ਇੰਡਸਟਰੀ ਦੀ ਇੱਕ ਜਾਨ ਹੈ। ਬਟਾਲੇ ਇੰਡਸਟਰੀ ਨੂੰ ਪ੍ਰਫੁੱਲਿਤ ਕਰਨ ਵਾਸਤੇ ਸਾਡੇ ਪ੍ਰਵਾਸੀ ਮਜ਼ਦੂਰ ਹੀ ਹਨ ਜਿਹੜਾ ਕਿ ਬਹੁਤ ਜ਼ਿਆਦਾ ਕੰਮ ਕਰਦੇ, ਜਿਨ੍ਹਾਂ ਦੇ ਇੰਡਸਟਰੀ ਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਸ਼ੇਅਰ ਆ ਕੰਮ ਕਰਨ ਦਾ, ਔਰ ਉਹਨਾਂ ਦੀ ਸੁਰੱਖਿਆ ਵਾਸਤੇ ਤੇ ਸਾਨੂੰ ਖੁਦ ਸਾਰਿਆਂ ਨੂੰ ਇਹਦਾ ਪ੍ਰਬੰਧ ਕਰਨਾ ਚਾਹੀਦਾ ਜੇ ਐਸਐਸਪੀ ਸਾਹਿਬ ਨਹੀਂ ਕਰਦੇ। ਔਰ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੇਲਾ ਹੈ ਛਠ ਪੂਜਾ, ਜਿਹਨੂੰ ਸਾਰਾ ਡਿਸਟ੍ਰਿਕਟ ਗੁਰਦਾਸਪੁਰ ਦੀਵਾਲੀ ਤੋਂ ਮੇਰਾ ਖਿਆਲ ਪੰਜ ਚਾਰ ਦਿਨ ਬਾਅਦ ਆਉਂਦਾ ਹੈ, ਔਰ ਉਸ ਤੋਂ ਅੱਗੇ ਸਾਡਾ ਇਕੱਤੀ ਅਕਤੂਬਰ ਦੇ ਇੱਕ ਨਵੰਬਰ ਦਾ ਮੇਲਾ ਵੀ ਆ ਰਿਹਾ, ਜਿਹਦੇ ਵਿੱਚ ਬਹੁਤ ਭਾਰੀ ਗਿਣਤੀ 'ਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਤੇ ਇੱਥੇ ਪਵਿੱਤਰ ਇਸ਼ਨਾਨ ਕਰਦੀ ਹੈ। ਪਿਛਲੀ ਵਾਰੀ ਵੀ ਉਹਨਾਂ ਨੂੰ ਦੱਸਿਆ ਗਿਆ ਸੀ, ਮੰਡ ਸਾਹਿਬ ਵੀ ਇੱਥੇ ਇੱਕ ਸ਼ਰਾਰਤੀ ਬੰਦੇ ਨੇ ਪਵਿੱਤਰ ਸਰੋਵਰ ਦੇ ਵਿੱਚ ਘੋੜਾ ਨਵਾਤਾ ਸੀ।
ਉਹ ਗਲਤ ਗੱਲ ਕੀਤੀ ਉਹਨੇ ਵੀ।
ਹਾਂਜੀ, ਉਹ ਉਹ ਉਸ ਲਈ ਵੀ ਮਾਨ ਸਾਹਿਬ ਸਾਡੇ ਕੋਲ ਸੁਰੱਖਿਆ ਦਾ ਇੱਥੇ ਕੋਈ ਪ੍ਰਬੰਧ ਨਹੀਂ ਸੀ ਹੈਗਾ, ਔਰ ਬੜੀ ਵਾਰੀ ਸੁਰੱਖਿਆ ਦਾ ਪ੍ਰਬੰਧ ਵਾਸਤੇ ਇਹੀ ਕਿਹਾ ਗਿਆ।
ਚਲੋ।
ਫਿਰ ਮੈਂ ਪ੍ਰਾਰਥਨਾ ਕਰਦਾ ਆਪਣੇ ਟਰਸਟ ਵੱਲੋਂ ਔਰ ਇਹਨਾਂ ਦਾ ਸਵਾਗਤ ਕਰਦਾ ਇੱਥੇ ਆਉਣ ਦੇ, ਔਰ ਐਸਐਸਪੀ ਨੂੰ ਔਰ ਡੀਜੀਪੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਵੀ ਸੁਰੱਖਿਆ ਦਾ ਪ੍ਰਬੰਧ ਜਿਹੜਾ ਅਚਲੇਸ਼ਵਰ ਧਾਮ ਦਾ ਕੀਤਾ ਜਾਵੇ।